ਨੀਉ ਹੁੰਦੀ ਹੱਤਾ ਕੱਚਿਆਂ ਤੋਂ ਜੱਟ ਦੀ ਮਸ਼ੂਕ ਬੀਬਾ ਆਉ ਜੱਟ ਦੀ ਮਸ਼ੂਕ ਬੀਬਾ ਸਾਬ ਨੀਉ ਹੁੰਦੀ ਹੱਤਾ ਕੱਚਿਆਂ ਤੋਂ ਜੱਟ ਦੀ ਮਸ਼ੂਕ ਬੀਬਾ ਆਉ ਜੱਟ ਦੀ ਮਸ਼ੂਕ ਬੀਬਾ ਹਾਂ ਸਭ ਕੀ ਨਾਮਾ ਤੇ ਕੀ ਜਿਹੜਾ ਥਾਣਾ ਜੱਟ ਮੈਂ ਇੰਸਪੈਕਟਰ ਕਰਨ ਇਚਾਰਜੀ 2 ਸਟਾਪ ਡੰਡਾ ਤਾਂ ਮਾਮਲਾ ਕਰ ਦਿੱਤਾ ਤੇ ਸੇਸ਼ਨ ਜੀ ਦੇ ਤੇ ਪੁਛ ਪਾਈ ਸੀ ਮਾਮਲਾ ਹਾਂਜੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ ਵੀ ਇੱਕ ਵਿਅਕਤੀ ਜਿਹੜਾ ਉਹ ਅਸਲੇ ਸਮੇਤ ਆਪਣੀ ਥਾਰ ਗੱਡੀ ਦੇ ਬਾਹਰ ਕੁਝ ਵੈਪਨਾਂ ਨੂੰ ਦਿਖਾ ਰਿਹਾ ਹੈ ਤੇ ਫਾਇਰ ਕਰ ਰਿਹਾ ਹੈ ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ ਸੀਐਸਟਾਫ 2 ਦੀ ਪੁਲਿਸ ਪਾਰਟੀ ਵੱਲੋਂ ਜਿਹੜਾ ਇਸ ਸੰਬੰਧੀ ਇੱਕ ਐਫਆਈਆਰ ਲੋਜ ਕਰੀ ਗਈ ਸੀ ਥਾਣਾ ਕਿੰਡ ਦੇ ਵਿੱਚ ਜਿਸ ਦੇ ਵਿੱਚ ਜਸਕਰਨ ਸਿੰਘ ਨਾਮ ਦੇ ਜਿਹੜੇ ਵਿਅਕਤੀ ਨੂੰ ਜਿਹੜਾ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜੋ ਇਸ ਵਿਅਕਤੀ ਵੱਲੋਂ ਜਿਹੜਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਜਿਹੜਾ ਅ ਅਸਲੇ ਸਮੇਤ ਕੁਝ ਪਿਕ ਅਪਲੋਡ ਕੀਤੀਆਂ ਗਈਆਂ ਸੀ ਇਸ ਤੋਂ ਇਲਾਵਾ ਉਹ ਉਹਦੇ ਵਿੱਚ ਉਹ ਫਾਇਰ ਕਰਦਾ ਵੀ ਜਿਹੜਾ ਦਿਖਾਈ ਦੇ ਰਿਹਾ ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ ਜਿਹੜਾ ਇਹ ਐਫਆਰ ਜਿਹੜੀ ਜੈਸਟ ਕੀਤੀ ਗਈ ਸੀ ਇਹ ਇਹਦੇ ਖਿਲਾਫ ਕੋ ਪਹਿਲਾਂ ਵੀ ਮਾਮਲਾ ਕਰ ਹਾਂਜੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਇੱਕ 307 ਦਾ ਜਿਹੜਾ ਐਫਆਰ ਦਰਜ ਹੈਗੀ ਹੈ ਅੱਜ ਇਹਨਾਂ ਨੂੰ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਇਹਨਾਂ ਦਾ 2 ਦਿਨ ਦਾ ਜ਼ਿਲ੍ਹਾ ਪੁਲਿਸਮਾਨ ਹਸਕ ਕੀਤਾ ਗਿਆ ਜੋ ਰਮਨਦਰਾਨਾ ਸੀ ਇਹਦੀ ਕੁਛ ਕੁਸ਼ ਕਰ ਰਹੇ ਆਂ ਦੀ ਡੀਪਲੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆਂ ਜਿਹੜਾ ਅਸਲਾ ਸੀ ਉਹ ਇੱਕ ਆਪ ਦਾ ਸੀ ਜਾਂ ਕੋਈ ਵੇਗਿਆ ਤੁਹਾਨੂੰ ਜਿਆਦਾ ਲਗਾਸੇ ਹਨੀ ਅਮੇ ਅਸੀਂ ਇਹਦੀ ਇਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਆਂ ਇਹ ਅਸਲਾ ਕਿਸੇ ਇਹਦੇ ਦੋਸਤ ਦਾ ਜਿਹੜਾ ਇਹਨਾਂ ਨੇ ਦੱਸਣ ਦੇ ਮੁਤਾਬਕ ਹੈਗਾ ਉਹ ਅਸੀਂ ਅਸਲਾ ਰਿਕਵਰ ਕਰਵਾ ਕੇ ਜਿਹੜੀ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਵਾਂਗੇ ਜੇ ਕਿਸੇ ਦਾ ਹੋਰ ਹੋਇਆ ਤਾਂ ਫਿਰ ਤਾਂ ਉੱਤੇ ਵੀ ਮਾਮਲਾ ਦਾ ਫੋਕਸ ਦੇਖੋ ਜੀ ਜੋ ਆਰਐਨਜੀ ਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਉਹ ਅਮਲ ਵਿੱਚ ਲੈਂਦੀ ਜਾਵੇਗੀ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਵੇਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਕਈਆਂ ਨੂੰ ਗਿਆਨ ਦੀ ਘਾਟ ਕਰਨੀ ਪਾਉਂਦੀ ਹੈ ਕਈ ਝਾਲੂ ਦੇ ਪੱਧਰ ਤੇ ਕੀ ਕਹਿਣਾ ਚਾਹੁੰਦੇ ਨਹੀਂ ਦੇਖੋ ਜੀ ਅੱਜ ਕੱਲ ਦੇਖੋ ਸੋਸ਼ਲ ਮੀਡੀਆ ਦੇ ਵਿੱਚ ਹਰੇਕ ਵਿਅਕਤੀ ਜਿਹੜਾ ਚਾਹੇ ਉਹ ਫੇਸਬੁੱਕ ਤੇ ਕਿਸ ਤਰ੍ਹਾਂ ਦਾ ਵੀ ਉਹਦਾ ਸੋਸ਼ਲ ਮੀਡੀਆ ਅਕਾਊਂਟ ਹੈਗਾ ਉਹ ਰੁਟੀਨ ਦੇ ਵਿੱਚ ਇਹ ਚੀਜ਼ਾਂ ਦੇਖਦਾ ਹੈ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਇਹਦਾ ਬੜੀ ਅੱਛੀ ਤਰ੍ਹਾਂ ਪ੍ਰਚਾਰ ਵੀ ਹੋ ਰਿਹਾ ਹੈ ਵੀ ਜੇ ਕੋਈ ਗਰਨ ਕਲਚਰ ਦੇ ਨਾਲ ਜਾਂ ਗਰਨ ਕਲਚਰ ਨੂੰ ਪ੍ਰੋਮੋਟ ਕਰਨ ਲਈ ਕੋਈ ਇਸ ਤਰ੍ਹਾਂ ਦੀ ਪਿਕ ਅਪਲੋਡ ਕਰਦਾ ਹੈ ਤਾਂ ਉਹਨਾਂ ਮੁਤਾਬਕ ਇੱਕ ਜਿਹੜਾ ਜੁਰਮ ਹੈਗਾ। ਬਾਕੀ ਅਸੀਂ ਅਪੀਲ ਵੀ ਕਰਦੇ ਹਾਂ ਇਸ ਤਰ੍ਹਾਂ ਦਾ ਕੋਈ ਵੀ ਜੇਕਰ ਵੈਪਨ ਦੇ ਰਿਲੇਟਡ ਗਨ ਕਲਚਰ ਦੇ ਰਿਲੇਟਡ ਕੋਈ ਕਿਸ ਤਰ੍ਹਾਂ ਦੀ ਜਿਹੜੀ ਆਪਣੀ ਫੋਟੋ ਜਾਂ ਕੋਈ ਵੀਡੀਓ ਅਪਲੋਡ ਨਹੀਂ ਕਰਨੀ ਚਾਹੀਦੀ ਕਿਉਂਕਿ ਇਸ ਨਾਲ ਜਿਹੜਾ ਜਿਹੜਾ ਸੋਸਾਇਟੀ ਦੇ ਵਿੱਚ ਉਹਦਾ ਗਲਤ ਪ੍ਰਭਾਵ ਪੈ ਜਾਂਦਾ। ਕਈ ਵਾਰੀ ਆਪਨੇ ਬੱਚਿਆਂ ਨੂੰ ਕੋਈ ਮਾਲ ਕੇ ਫੜਾ ਲੈਂਦੇ ਜਾਂ ਸੰਗਤਾਂ ਤੋਂ ਕੋਈ ਫੋਟੋ ਕਰਾ ਲਾ ਬੇਸੇ ਕਰਾ ਲਾ ਜੇ ਕਿਸੇ ਜਾਣੋਸਤ ਨੂੰ ਦੇ ਦਿੰਦੇ ਹੋ ਉਹਨਾਂ ਨੂੰ ਕੀ ਕਹਿਣਾ ਚਾਹੀਦਾ। ਦੇਖੋ ਜਿਹੜਾ ਲਾਅ ਦੇ ਅਕੋਰਡਿੰਗ ਹਰ ਇੱਕ ਤਰ੍ਹਾਂ ਉਹਦੇ ਵਿੱਚ ਬਰੀਫ ਕੀਤਾ ਗਿਆ ਦੇਖੋ ਇੰਟੈਂਸ਼ਨ ਕੋਈ ਵੀ ਵੈਪਨ ਹੈ ਉਹਨੂੰ ਕਿਸ ਇੰਟੈਂਸ਼ਨ ਨਾਲ ਅਸੀਂ ਉਹਨੂੰ ਕੈਰੀ ਕਰ ਰਹੇ ਹਾਂ ਜੇ ਜਿਹਦਾ ਵੀ ਵੈਪਨ ਹੈਗਾ ਜਿਸ ਵੀ ਵਿਅਕਤੀ ਦਾ ਲਾਇਸੈਂਸ ਉਹਦਾ ਵੈਪਨ ਹੈ ਉਹ ਹੀ ਉਹਨੂੰ ਵਿਅਕਤੀ ਉਸ ਲਾਇਸੈਂਸ ਦੇ ਵੈਪਨ ਨੂੰ ਕੈਰੀ ਕਰ ਸਕਦਾ ਜੇ ਕੋਈ ਹੋਰ ਉਸ ਵੈਪਨ ਨੂੰ ਕੈਰੀ ਕਰਦਾ ਜਾਂ ਉਹਦੇ ਨਾਲ ਕੋਈ ਫੋਟੋ ਜਿਹੜਾ ਸੋਸ਼ਲ ਮੀਡੀਆ ਤੇ ਪਾਉਂਦਾ ਜਾਂ ਵੈਸੀ ਵੀ ਉਹਨੂੰ ਕਿਤੇ ਸ਼ੇਅਰ ਕਰਦਾ ਹੈ ਉਹ ਦੇਖੋ ਉਹ ਇੱਕ ਇੱਕ ਕ੍ਰਾਈਮ ਨਹੀਂ ਹੈ ਜੀ ਬਾਕੀ ਲਾਅ ਅਕੋਰਡਿੰਗ ਹਰ ਇੱਕ ਤਰ੍ਹਾਂ ਦੀ ਵੱਖਰੀ ਵੱਖਰੀ ਪ੍ਰੋਵੀਜ਼ਨ ਜਿਹੜੀ ਬਣੀ ਹੋਈ ਹੈ